ਹਾਂਜੀ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਅਨੋਖੀ ਚੀਜ਼ ਦੱਸਣ ਲੱਗੇ ਹਾਂ। ਕਿਸੇ ਫਾਰਮ 'ਚ ਹੋਈ ਹੋਣੀ ਗੱਲ, ਪਰ ਆਪਣੇ ਕੋਲ ਜਿੱਦੇ ਆਪਾਂ ਪਸ਼ੂ ਰੱਖੇ ਆ ਇਹ ਪਹਿਲੀ ਵਾਰ ਇਹ ਹੋਈ ਆ। ਉਹ ਕਿਹੜੀ ਗੱਲ ਆ ਆਪਾਂ ਦੱਸਦੇ ਤੁਹਾਨੂੰ। ਚਲੋ ਮਨੁੱਖੀ ਜੀਵ 'ਚ ਤਾਂ ਜੀਵਨ 'ਚ ਤਾਂ ਆਪਾਂ ਦੇਖਿਆ ਹੋਣਾ ਹਨਾ ਵੀ ਕੋਈ ਮਾਂ ਕਿਸੇ ਬੱਚੇ ਨੂੰ ਘੱਟ ਵੱਧ ਪਿਆਰ ਕਰਦੀ ਹੈ ਜਾਂ ਕਿਸੇ ਬੱਚੇ ਨੂੰ ਵੱਧ ਪਿਆਰ ਕਰਦੀ ਹੈ, ਪਰ ਉਹਦੇ ਉਲਟ ਹੋ ਗਿਆ ਕੰਮ। ਹੁਣ ਪਸ਼ੂਆਂ ਵਿੱਚ ਆਪਣੀ ਮੱਝ ਸੂਈ ਹੈ ਤੇ ਜਿਹੜਾ ਉਹਨੇ ਕੱਟਾ ਦਿਆ ਤਾਂ ਉਹਨੂੰ ਲਾਉਂਦੀ ਨਾਲ, ਤੇ ਪਿਛਲੇ ਪਿਛਲੇ ਸੂਏ ਦੀ ਕੱਟੀ ਨੂੰ ਭੁੱਲੀ ਨਹੀਂ ਹੈਗੀ ਉਹ, ਤੇ ਉਹਨੂੰ ਰਿੰਗਦੀ ਹੈ, ਕੋਲ ਖੜਾਉਂਦੀ ਹੈ, ਚੱਟਦੀ ਹੈ, ਚੰਘਾਉਂਦੀ ਵੀ ਹੈ। ਤੇ ਜਿਹੜਾ ਇਸ ਵਾਰ ਆਪਾਂ ਵੀਡੀਓ ਪਾਈ ਤੀ ਐਚ ਐਸ ਬੀ ਪ੍ਰਧਾਨ ਬੁੱਲ ਦਾ ਸੀਮਨ ਲਵਾਇਆ ਤਾ ਆਪਾਂ ਮੱਝ ਦੀ, ਤੇ ਉਹਦਾ ਮੇਲ ਕਾਫ ਦਿਆ ਤਾ ਜੀ। ਉਹਨੂੰ ਲਵੇ ਨਹੀਂ ਲਾਉਂਦੀ, ਬਥੇਰੀ ਬੰਨ ਬੁੰਨ ਕੇ ਚੰਘਾਉਣ ਦੀ ਕੋਸ਼ਿਸ਼ ਕਰੀ ਤੇ ਚੰਘਾਉਂਦੀ ਲੱਤਾਂ ਮਾਰਦੀ ਆ, ਤੇ ਉਹ ਕੱਟੀ ਨੂੰ ਰਿੰਗਦੀ ਆ, ਚੰਘਾਉਂਦੀ ਆ, ਚੱਟਦੀ ਵੀ ਆ। ਪਿਛਲੇ ਸਾਲ ਦੀ ਸੂਈ ਆ, ਪਿਛਲੇ ਸਾਲ ਸੂਏ ਦੀ ਸੀਗੀ। ਉਹਦੇ ਆਪਾਂ ਨੇ ਮੰਗਲ ਦਾ ਲਵਾਇਆ ਤਾ ਪਹਿਲਾਂ ਸੀਮਨ, ਉਹ ਮੰਗਲ ਦੀ ਕੱਟੀ ਆ ਜੀ, ਐਚ ਐਸ ਬੀ ਮੰਗਲ ਦੀ। ਤੇ ਆਪਾਂ ਨੂੰ ਕੱਟੀ ਦਿਖਾਉਂਦੇ ਹਾਂ, ਸਾਲ ਦੀ ਹੋ ਗਈ, ਉਹਨੂੰ ਚੰਘਾਉਂਦੀ ਆ। ਹੁਣ ਆਪਾਂ ਤੁਹਾਨੂੰ ਚੰਘਾ ਕੇ ਦਿਖਾਉਂਦੇ ਹਾਂ। ਤੇ ਉਹਨੂੰ ਕੋਲ ਖੜਾਉਂਦੀ ਆ, ਰਿੰਗਦੀ ਆ ਉਹਨੂੰ। ਤੇ ਇਹ ਤਜਰਬਾ ਪਹਿਲੀ ਵਾਰ ਹੀ ਹੋਇਆ ਆਪਣੇ ਕੋਲ ਇੰਨੇ ਸਾਲਾਂ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੱਟੀ ਖੋਲ੍ਹ ਕੇ, ਨਾਲ ਚੰਘਾ ਕੇ ਦਿਖਾਉਂਦੇ ਹਾਂ। ਦੇਖਿਓ ਤੁਸੀਂ ਵੀਡੀਓ 'ਤੇ ਬਣੇ ਰਹੋ, ਐਂਡ ਤੱਕ ਵੀਡੀਓ ਦੇਖਿਓ।
दाना पाओ,
ਛੋੜ ਦੇ ਇਸਕੋ ਸੁਦੇਸ਼, ਪਾ ਦਾ ਪਾ ਦਾ ਉਧਰ ਦਿਖਾ, ਕੱਟੀ ਦਿਖਾ ਪਹਿਲਾਂ ਉਧਰ ਕੱਟੀ ਦਿਖਾ ਦੇ, ਖੋਲ ਦੇ।
खराब उधर करके दाना पाओ।
ਲੋ ਜੀ ਹੁਣ ਦੇਖਿਓ, ਇਹ ਪਿਛਲੇ ਸੂਏ ਵਾਲੀ ਕੱਟੀ ਨੂੰ ਭੁੱਲੀ ਨਹੀਂ ਹੈਗੀ, ਹੁਣ ਚੰਗਾਉਂਦੀ ਆ।
ले ले जाओ, ले ले यहाँ से।
ਜੇ ਕਿਸੇ ਵੀਰ ਦੇ ਫਾਰਮ ਤੇ ਇੱਕਣਾ ਹੋਇਆ ਹੋਵੇ ਕੰਮ ਵੀ ਮੱਝ ਨੇ ਪਿਛਲੇ ਸਾਲ ਦੀ ਕੱਟੀ ਨੂੰ ਜਾਂ ਕੱਟੇ ਨੂੰ ਚੁੰਘਾਉਂਦੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਨਹੀਂ ਹੁਣ ਮੈਂ ਤੰਗ ਕਰ ਰਿਹਾ ਜ਼ਿਆਦਾ ਤੰਗ ਨਹੀਂ। ਚਲੋ ਠੀਕ ਹੈ ਜੀ, ਵੀਡੀਓ ਵੀਡੀਓ ਵਧੀਆ ਲੱਗੀ ਸ਼ੇਅਰ ਕਰੋ, ਕਮੈਂਟ ਕਰਿਓ ਜੀ ਤੇ ਆਪਣੇ ਚੈਨਲ ਕਰ ਲਿਓ YouTube channel subscribe Guru Nanak Dairy Farm, ਤੇ ਮਿਲਦੇ ਹਾਂ ਨਵੀਂ ਵੀਡੀਓ ਵਿੱਚ।